ਜਿਹੜਾ ਇਹ ਮੁੱਖ ਮੰਤਰੀ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪੂੰਜੀਪਤੀ ਲੋਕਾਂ ਦੇ ਹੱਥਾਂ ਦੇ ਵਿੱਚ ਖੇਡ ਰਹੀ ਹੈ। ਇਹ ਸਿੱਧੇ ਤੌਰ ਤੇ ਮਜ਼ਦੂਰ ਭਾਈਚਾਰੇ ਦੇ ਨਾਲ ਬੜਾ ਵੱਡਾ ਧੋਖਾ ਹੈ। ਅੱਜ ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਦੇ ਉੱਤੇ ਡਾਕਾ ਮਾਰ ਕੇ ਇਹਨਾਂ ਨੇ ਇੰਡਸਟਰੀਲਿਸਟਾਂ ਦੇ ਹੱਕ ਦੇ ਵਿੱਚ ਖੜਨ ਦਾ ਜੋ ਫੈਸਲਾ ਲਿਆ, ਮਜ਼ਦੂਰਾਂ ਵੱਲੋਂ, ਦਲਿਤਾਂ ਵੱਲੋਂ, ਗਰੀਬਾਂ ਵੱਲੋਂ ਪੰਜਾਬ ਸਰਕਾਰ ਦੇ ਹੋਣ ਵਾਲੇ ਵਿਰੋਧ ਦਾ ਇਹ ਸਾਹਮਣਾ ਕਰਨ ਲਈ ਤਿਆਰ ਰਹੇ। ਮਜ਼ਦੂਰਾਂ ਦੇ ਨਾਲ ਧੋਖਾ, ਮਜ਼ਦੂਰਾਂ ਦੀ ਪਿੱਠ ਦੇ ਵਿੱਚ ਛੁਰਾ ਭਗਵੰਤ ਮਾਨ ਜਿਹੜਾ ਉਹ ਮਾਰ ਰਿਹਾ ਹੈ ਕੇਜਰੀਵਾਲ ਦੇ ਇਸ਼ਾਰੇ ਤੇ, ਕਿਉਂਕਿ ਸਰਕਾਰ ਇਸ ਵੇਲੇ ਵੀ ਰਿਮੋਟ ਕੰਟਰੋਲ ਨਾਲ ਕੇਜਰੀਵਾਲ ਸਾਹਿਬ ਚਲਾ ਰਹੇ ਹੈ। ਕਿਉਂਕਿ ਅੱਜ ਬੜਾ ਅਹਿਮ ਮੁੱਦਾ ਜਿਹਦੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਪਿਛਲੇ ਦਿਨੀਂ ਅਖਬਾਰ ਦੇ ਵਿੱਚ ਇੱਕ ਸ਼ੋਸ਼ਾ ਛੱਡ ਕੇ ਕਹਿ ਰਹੇ ਸੀ ਕਿ ਅਸੀਂ ਸੰਤਾਲੀ ਸੌ ਪਤਾ ਨਹੀਂ ਕਿੰਨੇ ਲੋਕਾਂ ਦਾ ਅਠਾਹਠ ਕਰੋੜ ਦਾ ਅਸੀਂ ਕਰਜ਼ਾ ਜਿਹੜਾ ਸੀ ਐਸਸੀ ਭਾਈਚਾਰੇ ਦਾ ਉਹ ਮਾਫ ਕਰਤਾ। ਅੱਜ ਆਮ ਆਦਮੀ ਪਾਰਟੀ ਨੇ ਤੇ ਉਹਨਾਂ ਦੇ ਮੁੱਖ ਮੰਤਰੀ ਨੇ ਇਹ ਸਾਬਤ ਕਰਤਾ ਕਿ ਜਿਹੜਾ ਇਹ ਮੁੱਖ ਮੰਤਰੀ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪੂੰਜੀਪਤੀ ਲੋਕਾਂ ਦੇ ਹੱਥਾਂ ਦੇ ਵਿੱਚ ਖੇਡ ਰਹੀ ਹੈ, ਇਹ ਇੰਡਸਟਰੀਲਿਸਟ ਲੋਕਾਂ ਦੇ ਹੱਥਾਂ ਵਿੱਚ ਖੇਡ ਰਹੀ ਹੈ। ਜਿਹੜਾ ਲੇਬਰ ਐਕਟ ਸੀਗਾ ਭਾਰਤੀ ਸੰਵਿਧਾਨ ਦੇ ਵਿੱਚ, ਜਿਹੜਾ ਇਹ ਐਕਟ ਬਣਿਆ ਹੋਇਆ ਬਕਾਇਦਾ ਤੌਰ ਤੇ, ਔਰ ਸ਼ਿਕਾਗੋ ਦੇ ਸ਼ਹੀਦਾਂ ਨੇ ਲੰਬੀ ਲੜਾਈ ਲੜਨ ਤੋਂ ਬਾਅਦ ਬਾਰਾਂ ਘੰਟਿਆਂ ਤੋਂ ਅੱਠ ਘੰਟੇ ਕੰਮ ਕਰਨ ਦਾ ਜਿਹੜਾ ਕਾਨੂੰਨ ਬਣਵਾਇਆ ਸੀ, ਤੇ ਅੱਜ ਭਗਵੰਤ ਸਿੰਘ ਮਾਨ ਨੇ ਕਹਿਤਾ ਕਿ ਬਾਰਾਂ ਘੰਟੇ ਇੱਕ ਮਜ਼ਦੂਰ ਨੂੰ ਕੰਮ ਕਰਨਾ ਪਊਗਾ। ਤੇ ਵੱਡੀ ਗੱਲ ਇੱਕ ਹੋਰ ਕਹੀ ਉਹਨਾਂ ਨੇ ਕਿ ਵੀਹ ਮਜ਼ਦੂਰ, ਜਾਣੀ ਕਿ ਵੀਹ ਮੁਲਾਜ਼ਮ ਜਿੱਥੇ ਵੀ ਕੰਮ ਕਰਦੇ ਐ, ਕਹਿੰਦੇ ਉਹਨਾਂ ਦਾ ਇੰਡਸਟਰੀਲਿਸਟ ਨੂੰ ਜਾਂ ਕਿਸੇ ਵੀ ਉਹਦੇ ਜਿਹੜਾ ਪ੍ਰਿੰਸੀਪਲ EMPLOYER ਹੈਗਾ, ਉਹਨੂੰ ਰਿਕਾਰਡ ਰੱਖਣ ਦੀ ਲੋੜ ਨਹੀਂ ਹੈ। ਇਹ ਸਿੱਧੇ ਤੌਰ ਤੇ ਮਜ਼ਦੂਰ ਭਾਈਚਾਰੇ ਦੇ ਨਾਲ ਬੜਾ ਵੱਡਾ ਧੋਖਾ ਹੈ ਤੇ ਇੰਡਸਟਰੀਲਿਸਟਾਂ ਦੇ ਹੱਕ ਦੇ ਵਿੱਚ ਖੜਨ ਦਾ ਇਹ ਜਿਹੜਾ ਕੰਮ ਭਗਵੰਤ ਮਾਨ ਨੇ ਕੀਤਾ ਹੈ, ਇਹ ਉਹਨਾਂ ਦਾ ਫੈਸਲਾ ਮਜ਼ਦੂਰ ਵਿਰੋਧੀ ਹੈ, ਦਲਿਤ ਵਿਰੋਧੀ ਹੈ, ਗਰੀਬ ਵਿਰੋਧੀ ਹੈ, ਔਰ ਇਸ ਫੈਸਲੇ ਨੂੰ ਇਹਨਾਂ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ। ਵੱਡੀ ਗੱਲ ਇਹ ਹੈ ਕਿ ਅਸੀਂ ਤੇ ਮੰਗ ਕਰ ਰਹੇ ਹਾਂ ਕਿ ਮਨਰੇਗਾ ਸਕੀਮ ਨੂੰ ਈਐਸਆਈ ਤੇ ਈਪੀਐਫ ਸਕੀਮ ਦੇ ਤਹਿਤ ਲਿਆਂਦਾ ਜਾਵੇ। ਇੱਥੇ ਲੋੜ ਹੈਗੀ ਹੈ ਈਪੀਐਫ ਤੇ ਈਐਸਆਈ ਦੀ ਜਿਹੜੀ ਆਮਦਨ ਹੱਦ ਹੈਗੀ ਹੈ, ਉਹ ਲੰਬੇ ਸਮੇਂ ਤੋਂ ਇੱਕੀ ਹਜ਼ਾਰ ਹੈ। ਅਸੀਂ ਤਾਂ ਉਹ ਮੰਗ ਕਰ ਰਹੇ ਹਾਂ ਕਿ ਇਹਨੂੰ ਘੱਟੋ ਘੱਟ ਵਧਾ ਕੇ ਪੰਜਾਹ ਹਜ਼ਾਰ ਕੀਤਾ ਜਾਣਾ ਚਾਹੀਦਾ ਹੈ। ਉਸ ਨੂੰ ਕੋਈ ਉਹ ਗੱਲ ਨੂੰ ਕੋਈ ਛੇੜਦਾ ਨਹੀਂ ਤੇ ਈਐਸਆਈ ਤੇ ਈਪੀਐਫ ਦੀ ਜਿਹੜੀ ਹੈ ਆਮਦਨ ਹੱਦ ਹੈ, ਉਹਨੂੰ ਪੰਜਾਹ ਹਜ਼ਾਰ ਘੱਟੋ ਘੱਟ ਕੀਤਾ ਜਾਵੇ। ਔਰ ਮਜ਼ਦੂਰਾਂ ਦੀ ਜਿਹੜੀ ਡੀਸੀ ਰੇਟ ਜਾਂ ਲੇਬਰ ਰੇਟ ਜਿਹੜੇ ਹੈਗੇ ਆ, ਉਹ ਵਧਾਉਣ ਲਈ ਤਿੰਨ ਸਾਲ ਸਰਕਾਰ ਬਣੀ ਨੂੰ ਸਾਢੇ ਤਿੰਨ ਸਾਲ ਹੋਣ ਵਾਲੇ ਹੈ, ਉਸ ਤੇ ਕੋਈ ਕੰਮ ਨਹੀਂ ਕੀਤਾ। ਅੱਜ ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਦੇ ਉੱਤੇ ਡਾਕਾ ਮਾਰ ਕੇ ਇਹਨਾਂ ਨੇ ਇੰਡਸਟਰੀਲਿਸਟਾਂ ਦੇ ਹੱਕ ਦੇ ਵਿੱਚ ਖੜਨ ਦਾ ਜੋ ਫੈਸਲਾ ਲਿਆ, ਅਸੀਂ ਕਾਂਗਰਸ ਪਾਰਟੀ ਦੇ ਮਜ਼ਦੂਰ ਮੁਲਾਜ਼ਮ ਵਿਭਾਗ ਵੱਲੋਂ ਮੈਂ ਇਹਦਾ ਸਖਤ ਵਿਰੋਧ ਕਰਦਾ ਔਰ ਮੁੱਖ ਮੰਤਰੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਤੁਸੀਂ ਇਹ ਫੈਸਲਾ ਤੁਰੰਤ ਵਾਪਸ ਨਾ ਲਿਆ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਮੁਲਾਜ਼ਮ ਅ, ਮਜ਼ਦੂਰ ਵਿਭਾਗ ਜਾਣੀ ਕੇਕੇਸੀ ਵਿਭਾਗ ਵੱਲੋਂ ਪੂਰੇ ਪੰਜਾਬ ਦੇ ਸਾਰਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਡਿਪਟੀ ਕਮਿਸ਼ਨਰਾਂ ਦੇ ਰਾਹੀਂ ਮੰਗ ਪੱਤਰ ਦੇਵਾਂਗੇ ਔਰ ਮੰਗ ਪੱਤਰ ਦੇਣ ਤੋਂ ਬਾਅਦ ਨਾਲ ਨਾਲ ਅਸੀਂ ਇਹ ਐਜੀਟੇਸ਼ਨ ਜਿਹੜੀ ਹੈ ਸੜਕਾਂ ਤੇ ਕਰਾਂਗੇ। ਔਰ ਇਸ ਗੱਲ ਦਾ ਸਿੱਧਾ ਖੁਲਾਸਾ ਜਾ ਕੇ ਤੁਹਾਡਾ ਜਿਹੜਾ ਲੁਧਿਆਣਾ ਬਾਈ ਇਲੈਕਸ਼ਨ ਹੋ ਰਿਹਾ ਹੈ, ਉਸ ਬਾਈ ਇਲੈਕਸ਼ਨ ਦੇ ਵਿੱਚ ਵੀ ਅਸੀਂ ਕਾਂਗਰਸ ਕੇਕੇਸੀ ਵਿਭਾਗ ਵੱਲੋਂ ਤੇ ਦਲਿਤ ਮਹਾਪੰਚਾਇਤ ਵੱਲੋਂ ਇਹਦਾ ਪ੍ਰਚਾਰ ਕਰਾਂਗੇ ਕਿ ਜਿਹੜੇ ਮਜ਼ਦੂਰਾਂ ਦੇ ਅ, ਖੂਨ ਦਾ ਅ, ਪਿਆਸਾ ਹੋਇਆ ਵਾ ਅ, ਭਗਵੰਤ ਮਾਨ, ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਤੇ ਡਾਕਾ ਮਾਰਨ ਲਈ ਭਗਵੰਤ ਮਾਨ ਨੇ ਜੋ ਪਹਿਲ ਕੀਤੀ ਹੈ। ਦੇਖੋ, ਪਹਿਲਾਂ ਵੀ ਇਹ ਹੋਇਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਐਕਟ ਬਣਦਾ ਹੈ, ਸਭ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਲਾਗੂ ਕਰਦੀ ਹੈ। ਬੜੀ ਮੰਦਭਾਗੀ ਇਹ ਘਟਨਾ ਹੈਗੀ ਹੈ, ਤੋ ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਔਰ ਇਹ ਮੰਗ ਕਰਦੇ ਹਾਂ ਕਿ ਤੁਰੰਤ ਜਿਹੜਾ ਇਹ ਫੈਸਲਾ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਮਜ਼ਦੂਰਾਂ ਦੇ ਖਿਲਾਫ ਲਿਆ, ਇਹਨੂੰ ਵਾਪਸ ਲਿਆ ਜਾਵੇ। ਈਐਸਆਈ ਤੇ ਈਪੀਐਫ ਦੀ ਜਿਹੜੀ ਆਮਦਨ ਹੱਦ ਹੈਗੀ ਹੈ, ਉਹਨੂੰ ਵਧਾ ਕੇ ਪੰਜਾਹ ਹਜ਼ਾਰ ਤੋਂ ਅ, ਜਿਹੜਾ ਹੈ ਕੀਤਾ ਜਾਵੇ ਔਰ ਨਾਲ ਹੀ ਮਨਰੇਗਾ ਜਿਹੜੀ ਸਕੀਮ ਹੈਗੀ ਹੈ, ਮਨਰੇਗਾ ਸਕੀਮ ਨੂੰ ਈਐਸਆਈ ਤੇ ਈਪੀਐਫ ਜਿਹੜੀ ਸਕੀਮ ਹੈ ਉਹਦੇ ਤਹਿਤ ਲਿਆਂਦਾ ਜਾਣਾ ਚਾਹੀਦਾ ਹੈ ਔਰ ਤੁਰੰਤ ਪੰਜਾਬ ਸਰਕਾਰ ਆਪਣੇ ਇਸ ਫੈਸਲੇ ਨੂੰ ਵਾਪਸ ਲੈਣ ਲਈ ਅ, ਕਦਮ ਉਠਾਵੇ, ਨਹੀਂ ਤੇ ਅ, ਮਜ਼ਦੂਰਾਂ ਵੱਲੋਂ, ਦਲਿਤਾਂ ਵੱਲੋਂ, ਗਰੀਬਾਂ ਵੱਲੋਂ ਪੰਜਾਬ ਸਰਕਾਰ ਦੇ ਹੋਣ ਵਾਲੇ ਵਿਰੋਧ ਦਾ ਇਹ ਸਾਹਮਣਾ ਕਰਨ ਲਈ ਤਿਆਰ ਰਹੇ।
ਇੱਕ ਤੁਸੀਂ ਇਹ ਦੱਸੋ ਜੀ ਵੀ ਜਿਹੜਾ ਤੁਸੀਂ ਅੱਠ ਤੋਂ ਬਾਰਾਂ ਘੰਟੇ ਦੀ ਗੱਲ ਕਰਦੇ ਆ, ਇਹਨੂੰ ਤੁਸੀਂ ਡਿਟੇਲ ਚ ਦੱਸੋ ਵੀ ਇਹ ਅਹ, ਮਜ਼ਦੂਰ ਨੂੰ ਇਹਦਾ ਨੁਕਸਾਨ ਕੀ ਹੈ?
ਦੇਖੋ, ਮੈਂ ਪਹਿਲਾਂ ਗੱਲ ਸਾਫ਼ ਕੀਤੀ ਹੈ ਕਿ ਬ- ਅ, ਭਾਰਤੀ ਸੰਵਿਧਾਨ ਦੇ ਵਿੱਚ ਇਹ ਦਰਜ ਹੈ ਕਿ ਅੱਠ ਘੰਟੇ ਮਜ਼ਦੂਰ ਨੇ ਕੰਮ ਕਰਨਾ ਹੈ। ਹੁਣ ਇਹ ਕਹਿੰਦੇ ਆ ਕਿ ਨਹੀਂ ਜੀ, ਉਹ ਬਾਰਾਂ ਘੰਟੇ ਕੰਮ ਲੈ ਸਕਦੇ ਆ। ਇਹ ਤੁਸੀਂ ਸਿੱਧਾ ਪੜੋ, ਅਖਬਾਰ ਦੇ ਵਿੱਚ ਵੀ ਕਿਤੇ ਕਲੀਅਰ ਲਿਖਿਆ ਹੈ ਕਿ ਬਾਰਾਂ ਘੰਟੇ ਕੰਮ ਲੈਣ ਦੀ ਇਜਾਜ਼ਤ ਦਿੱਤੀ ਗਈ, ਮਤਲਬ ਕੰਮ ਕਰਨ ਦੀ, ਲੈਣ ਦੀ ਇਜਾਜ਼ਤ ਦਿੱਤੀ ਗਈ। ਇਹ ਜਦੋਂ ਅੱਠ ਘੰਟੇ ਤਨਖਾਹ ਕਿਹੜੀ, ਦਿਹਾੜੀ ਕਿਹੜੀ ਮਿਲਣੀ ਆ? ਉਹੀ ਜਿਹੜੀ ਦਿਹਾੜੀ ਚੱਲਦੀ ਤਿੰਨ ਸੌ ਚੁਰਾਸੀ ਰੁਪਏ ਕਿੰਨੀ ਹੈ, ਉਹ ਦਿਹਾੜੀ ਉਹੀ ਮਿਲਣੀ ਹੈ, ਪੰਜ ਸੌ ਰੁਪਈਆ ਵੱਧ ਤੋਂ ਵੱਧ ਪ੍ਰਾਈਵੇਟ ਖੇਤਰਾਂ ਦੇ ਵਿੱਚ। ਜਾਂ ਤਾਂ ਇਹ ਹੁੰਦਾ ਕਿ ਬਈ ਆਹ ਹਜ਼ਾਰ ਰੁਪਈਆ ਅਸੀਂ ਦਿਹਾੜੀ ਕਰਤੀ ਤੇ ਹਜ਼ਾਰ ਰੁਪਈਆ ਦਿਹਾੜੀ ਕਰਤੀ ਅਸੀਂ ਤੇ ਨਾਲ ਅਸੀਂ ਜਿਹੜਾ ਉਹਨਾਂ ਦੇ ਅ, ਆਮਦਨ ਹੱਦ ਹੈਗੀ ਹੈ, ਉਹਨੂੰ ਅਸੀਂ ਵਧਾ ਕੇ ਪੰਜਾਹ ਹਜ਼ਾਰ ਈਐਸਆਈ ਤੇ ਈਪੀਐਫ ਨੂੰ ਕਰਤਾ, ਅਸੀਂ ਮਜ਼ਦੂਰਾਂ ਵਾਸਤੇ ਪੈਨਸ਼ਨ ਸਕੀਮ ਲਾਗੂ ਕਰਤੀ, ਅਸੀਂ ਮਜ਼ਦੂਰਾਂ ਵਾਸਤੇ। ਜਾਂ ਤਾਂ ਇਹ ਕਰਦਾ। ਹੁਣ ਉਹ ਕਹਿੰਦੇ ਜੀ ਪਹਿਲਾਂ ਕਹਿ ਹੁਣ ਦੇਖੋ, ਇੱਕ ਗੱਲ ਇਹਦੇ 'ਚ ਹੋਰ ਉਹਨੇ ਲੁਕੋਈ ਹੈ ਕਿ ਬਾਰਾਂ ਘੰਟੇ ਕੰਮ ਲੈਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਨਾਲ ਕਹਿੰਦਾ ਕਿ ਮੁੱਖ ਮੰਤਰੀ ਕਹਿੰਦਾ ਵੀ ਤੇ ਜੇ ਬਾਰਾਂ ਘੰਟੇ ਤੋਂ ਇੱਕ ਘੰਟਾ ਵੱਧ ਕੰਮ ਕਰੂਗਾ ਤਾਂ ਉਹਨੂੰ ਦੁੱਗਣੇ ਪੈਸੇ ਮਿਲਣਗੇ। ਉਹਨੂੰ ਮੈਂ ਪੁੱਛਣਾ ਚਾਹੁੰਦਾ ਕਿ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਤੱਕ ਕਿਹੜਾ ਬੰਦਾ, ਉਦੋਂ ਬਾਅਦ ਕਿਹੜਾ ਬੰਦਾ ਕੰਮ ਕਰੂਗਾ? ਮਤਲਬ ਕਿਤੇ ਨਾ ਕਿਤੇ ਲੁਕਵਾਂ ਮਜ਼ਦੂਰਾਂ ਦੇ ਨਾਲ ਧੋਖਾ, ਮਜ਼ਦੂਰਾਂ ਦੀ ਪਿੱਠ ਦੇ ਵਿੱਚ ਛੁਰਾ ਭਗਵੰਤ ਮਾਨ ਜਿਹੜਾ ਉਹ ਮਾਰ ਰਿਹਾ ਹੈ ਕੇਜਰੀਵਾਲ ਦੇ ਇਸ਼ਾਰੇ ਤੇ, ਕਿਉਂਕਿ ਇੱਥੇ ਜਿਹੜੀ ਇੰਡਸਟਰੀਅਲਿਸਟਾਂ ਦਾ ਕਬਜ਼ਾ ਹੈ, ਸਰਕਾਰ ਇਸ ਵੇਲੇ ਵੀ ਰਿਮੋਟ ਕੰਟਰੋਲ ਨਾਲ ਕੇਜਰੀਵਾਲ ਸਾਹਿਬ ਚਲਾ ਰਹੇ ਹੈ। ਤੋ ਕੇਜਰੀਵਾਲ ਸਾਹਿਬ ਇੰਡਸਟਰੀਅਲਿਸਟਾਂ ਦੇ ਬੰਦੇ ਹੈਗੇ ਆ ਤੇ ਉਹ ਇੰਡਸਟਰੀਅਲਿਸਟਾਂ ਨੂੰ ਫਾਇਦਾ ਦੇਣ ਵਾਸਤੇ ਮਜ਼ਦੂਰਾਂ ਦੇ ਜਿਹੜੇ ਆ ਗਲ ਘੋਟਣ ਦਾ ਕੰਮ ਪੰਜਾਬ ਸਰਕਾਰ ਕਰ ਰਹੀ ਹੈ।
ਨਹੀਂ ਆ ਰਹੀ, ਉਹ ਇਹ ਹੈ ਕਿ ਵੀਹ ਮਜ਼ਦੂਰ ਰੱਖਣ ਵਾਲਾ ਕੋਈ ਲਿਖਤ ਪੜਤ ਨਹੀਂ ਰੱਖੂਗਾ।
ਮੈਂ ਉਹੀ ਉਹੀ ਗੱਲ ਕਹੀ ਮੈਂ ਪਹਿਲਾਂ, ਇਹ ਗੱਲ ਪਹਿਲਾਂ ਮੈਂ ਉਹੀ ਗੱਲ ਇਹ ਢਿੱਲੋਂ ਸਾਹਿਬ, ਮੈਂ ਉਹੀ ਗੱਲ ਮੈਂ ਪਹਿਲਾਂ ਹੀ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿ ਚੁੱਕਾ ਕਿ ਭਗਵੰਤ ਮਾਨ ਨੇ ਜਿਹੜਾ ਸਭ ਤੋਂ ਵੱਡਾ ਧੋਖਾ ਕੀਤਾ ਮਜ਼ਦੂਰਾਂ ਨਾਲ, ਉਹ ਇਹ ਕੀਤਾ ਹੈ ਕਿ ਵੀ ਮਜ਼ਦੂਰ ਜਿਹੜੇ ਆ ਰੱਖਣ ਵਾਲਾ ਵਿਅਕਤੀ ਕੋਈ ਰਿਕਾਰਡ ਨਹੀਂ ਰੱਖੂਗਾ। ਮਤਲਬ ਇਹਦਾ ਮਤਲਬ ਕੋਈ ਮਜ਼ਦੂਰ ਤੋਂ ਕੰਮ ਲੈ ਲੂਗਾ, ਕੱਚੇ ਮੁਲਾਜ਼ਮ ਤੋਂ ਕੰਮ ਲੈ ਲੂਗਾ, ਉਹ ਕਿਤੇ ਦਰਖਾਸਤ ਹੀ ਨਹੀਂ ਦੇ ਦੇ ਪਾਊਗਾ ਕਿ ਮੈਂ ਉੱਥੇ ਕੰਮ ਕੀਤਾ, ਜਦੋਂ ਉਹਦੇ ਕੋਲ ਰਿਕਾਰਡ ਹੀ ਨਹੀਂ। ਮਤਲਬ ਮਜ਼ਦੂਰ ਦਾ ਰਿਕਾਰਡ ਰੱਖਣ ਦੀ ਕੋਈ ਲੋੜ ਨਹੀਂ, ਭਗਵੰਤ ਮਾਨ ਕਹਿੰਦਾ। ਮੈਂ ਤਾਂ ਹੈਰਾਨ ਹਾਂ ਇਸ ਗੱਲ ਤੇ। ਜੇ ਉਹ ਵੀਹ ਮਜ਼ਦੂਰ ਕੰਮ ਕਰਦੇ ਆ ਕਿਸੇ ਇੰਡਸਟਰੀ 'ਚ, ਕਿਸੇ ਫੈਕਟਰੀ 'ਚ, ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਹੋ ਜਾਂਦਾ ਹੈ, ਖੁਦਾ ਨਾ ਖਾਸਤਾ ਕੋਈ ਗੱਲ ਹੋ ਜਾਂਦੀ ਹੈ, ਤਾਂ ਉਹ ਮਜ਼ਦੂਰਾਂ ਦਾ ਕੌਣ ਵਾਲੀ ਵਾਰਸ ਹੈ ਬਈ? ਤੂੰ ਇਹ ਕਿੱਥੇ ਅਹ ਮੈਂ ਇੱਥੇ ਜ਼ਿਕਰ ਕਰਨਾ ਚਾਹੂੰਗਾ, ਰਾਮਵਿਲਾਸ ਪਾਸਵਾਨ ਵੀਪੀ ਸਿੰਘ ਦੀ ਸਰਕਾਰ ਦੇ ਵਿੱਚ ਲੇਬਰ ਮਿਨਿਸਟਰ ਹੁੰਦੇ ਸੀ। ਉਸ ਐਕਟ ਦੇ ਵਿੱਚ ਉਹਨਾਂ ਨੇ ਕੀਤਾ ਸੀ ਕਿ ਕੋਈ ਵੀ ਬੰਦਾ, ਇੱਕ ਭਾਵੇਂ ਸਿੰਗਲ ਬੰਦਾ ਕੰਮ ਕਰਦਾ ਹੋਵੇ, ਦੋ ਬੰਦੇ ਕੰਮ ਕਰਦੇ ਹੋਣ, ਉਹ ਹਫਤਾ ਕੰਮ ਕੀਤਾ ਹੋਵੇ, ਮਹੀਨਾ ਕੰਮ ਕੀਤਾ ਹੋਵੇ, ਉਹਦਾ ਪੂਰਾ ਰਿਕਾਰਡ ਉਸ ਕੰਪਨੀ ਨੂੰ ਰੱਖਣਾ ਪਊਗਾ। ਉਹਦਾ ਈਐਸਆਈ ਤੇ ਈਪੀਐਫ ਰਿਕਾਰਡ ਉਹਨੂੰ ਪੂਰਾ ਰੱਖਣਾ ਪਊਗਾ। ਉਹਦਾ ਕਾਰਨ ਇਹ ਸੀਗਾ ਕਿ ਬਈ ਈਐਸਆਈ ਦੇ ਤਹਿਤ ਹੁੰਦਾ ਕਿ ਜੇ ਐਕਸੀਡੈਂਟ ਹੁੰਦਾ ਹੈ, ਦੋ ਲੱਖ ਰੁਪਈਆ ਮਿਲਦਾ ਹੈ, ਮੌਤ ਹੁੰਦੀ ਹੈ ਤਾਂ ਉਹਨੂੰ ਚਾਰ ਲੱਖ ਰੁਪਈਆ ਮਿਲਦਾ ਹੈ। ਉਹ ਬਾ- ਹੁਣ ਹੁਣ ਕਰਨ ਦੀ ਲੋੜ ਕੀ ਸੀਗੀ? ਕਰਨ ਦੀ ਲੋੜ ਤਾਂ ਇਹ ਹੈ ਕਿ ਭਾਈ ਜੇ ਕਿਸੇ ਮਜ਼ਦੂਰ ਦੀ ਖੁਦਾ ਨਾ ਖਾਸਤਾ ਕਿਸੇ ਐਕਸੀਡੈਂਟ 'ਚ ਮੌਤ ਹੋ ਜਾਂਦੀ ਹੈ, ਉਹਨੂੰ ਘੱਟੋ ਘੱਟ ਵੀਹ ਲੱਖ ਰੁਪਈਆ ਦੇਣ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਹੈ। ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ, ਉਹਦਾ ਫ੍ਰੀ ਇਲਾਜ ਤੇ ਉਹਨੂੰ ਘੱਟੋ ਘੱਟ ਦਸ ਲੱਖ ਰੁਪਈਆ ਪਰਿਵਾਰ ਨੂੰ ਦੇਣ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਸੀ। ਪਰ ਕਿਤੇ ਇਹ ਕੰਮ ਕਰਨ ਦੀ ਬਜਾਏ ਉਹਨਾਂ ਨੇ ਇੰਡਸਟਰੀ ਵਾਲਿਆਂ ਦੇ ਹੱਕਾਂ ਦੇ ਨੂੰ ਸੁਰੱਖਿਅਤ ਕਰਦਿਆਂ ਹੋਇਆਂ ਮਜ਼ਦੂਰਾਂ ਦਾ ਗਲਾ ਘੁੱਟਣ ਦਾ, ਮਜ਼ਦੂਰਾਂ ਦੇ ਪਰਿਵਾਰਾਂ ਦਾ ਗਲਾ ਘੁੱਟਣ ਦਾ ਕੰਮ ਜਿਹੜਾ ਭਗਵੰਤ ਮਾਨ ਸਾਹਿਬ ਤੁਸੀਂ ਕੀਤਾ ਹੈ, ਇਹਦਾ ਜਵਾਬ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਦੇਣਾ ਪਏਗਾ।